ਵੀ ਜੇ ਚੁੱਪਚਾਪ ਰਹਿ ਜਾਵੇ, ਜੇ ਤੇ ਕੋਈ ਗੱਲ ਨਾ ਹੀ ਚੱਲੇ ਤਾਂ ਚੰਗੀ ਹੈ। ਉਹ ਬੇਈਮਾਨੋ, ਇੱਕ ਮੇਰੇ ਵਰਗੇ ਮਜ਼ਦੂਰ ਵਰਗੇ ਬੰਦੇ ਦਾ 50-55 ਸਾਲਾਂ ਦੀ ਕਮਾਈ ਤੁਸੀਂ ਇੱਕ ਮਿੰਟ ਦੇ ਵਿੱਚ ਰਾਖ ਕਰਕੇ ਚੱਲ ਗਏ। ਤੁਹਾਡੇ ਕੀੜੇ ਪੈਣਗੇ ਤੁਹਾਡੇ। ਢੱਕ ਲਓ ਜਿੰਨਾ ਢੱਕਣਾ ਹੈ, ਕੋਈ ਫਰਕ ਨਹੀਂ ਪੈਂਦਾ। ਮੇਰਾ ਤਾਂ ਚਲਾ ਗਿਆ, ਮੈਨੂੰ ਮੁੜ ਮੁੜ ਕੇ ਮਿਲਣਾ ਤਾਂ ਹੈ ਨਹੀਂ ਹੈ। ਮੇਰੀ ਤਾਂ ਇੱਕ ਕਲਪਨਾ ਹੈ, ਮੈਂ ਟਿਕ ਕੇ ਬਹਿ ਨਹੀਂ ਸਕਦਾ ਜਦ ਤੱਕ ਸਾਹ ਚੱਲਦੇ ਨੇ, ਮੈਂ ਲੜਦੇ ਰਹਿਣਾ। ਪਰ ਤੁਸੀਂ ਉਹ ਪ੍ਰਮਾਤਮਾ ਉੱਪਰ ਇੱਕ ਅਦਾਲਤ ਹੋਰ ਵੀ ਹੈਗੀ, ਅਦਾਲਤਾਂ ਵੈਸੇ ਥੱਲੇ ਵਾਲੀਆਂ ਵੀ ਕੰਮ ਕਰੀ ਜਾਂਦੀਆਂ, ਪਰੰਤੂ ਜੇ ਇਹਨਾਂ ਤੋਂ ਵੀ ਤੁਸੀਂ ਬਚ ਗਏ ਸਰਕਾਰਾਂ ਦੀ ਮਦਦ ਦੇ ਨਾਲ, ਅਗਲੀ ਗੌਰ ਜਿਹੜੀ ਅਦਾਲਤ ਹੈ ਉੱਪਰ ਵਾਲੀ ਅਕਾਲ ਪੁਰਖ ਦੇ, ਕੀੜੇ ਪੈਣਗੇ ਤੁਹਾਡੇ ਸਾਰਿਆਂ ਦੇ। ਖਾਸ ਕਰਕੇ ਆ ਜਿਹੜੇ ਤੁਸੀਂ ਸਾਡੇ ਉੱਤੇ ਰਾਜ ਕਰਨ ਦੇ, ਸਾਡੇ ਟੈਕਸਾਂ ਤੋਂ ਤਨਖਾਹਾਂ ਲੈ ਕੇ ਤੁਸੀਂ ਸਾਨੂੰ ਲਟਕਾਈ ਜਾਂਦੇ ਹੋ। ਮੇਰਾ ਪੁੱਤ ਖਜ਼ਾਨੇ 'ਚ 2 ਕਰੋੜ ਰੁਪਇਆ ਪਾਵੇ ਔਰ ਜਾਨਵਰਾਂ ਵਾਂਗੂ ਢੇਰੀ ਹੋ ਜਾਵੇ, ਸਰਕਾਰੇ ਕਿੱਥੇ ਦੇਵੇਗੀ ਦੇਣਾ? ਤੂੰ ਲੈ ਕੇ ਬਹਿ ਜਾਂਗੇ ਤੈਨੂੰ ਅਸੀਂ। ਔਰ ਮੇਰੀ ਤਾਕਤ ਤੁਸੀਂ ਹੋ, ਮੇਰੀਆਂ ਬਾਹਾਂ ਤੁਸੀਂ ਹੋ, ਮੇਰੀ ਤੁਹਾਡੇ ਚਰਨਾਂ 'ਚ ਅਰਦਾਸ ਹੈ, ਬੇਨਤੀ ਹੈ, ਜੋਦੜੀ ਕਰਦਾ ਤੁਹਾਡੇ ਅੱਗੇ, ਧਿਆਨ ਰੱਖਿਓ। 50 ਸਾਲ ਦੀ ਕਮਾਈ ਮੇਰੀ ਇਹਨਾਂ ਨੇ ਬਿਨਾਂ ਕਸੂਰ ਤੋਂ ਮਿੱਟੀ ਦੇ ਵਿੱਚ ਮਿਲਾਤੀ। ਜੇ ਤੁਸੀਂ ਸਿਰ ਤੇ ਹੱਥ ਨਹੀਂ ਰੱਖੋਗੇ ਤਾਂ ਫਿਰ ਮੇਰਾ ਕੋਈ ਵਾਲੀ ਵਾਰਸ ਨਹੀਂ। ਮੈਨੂੰ ਨਹੀਂ ਪਤਾ ਤੁਸੀਂ ਮੇਰੀ ਮਦਦ ਕਿਵੇਂ ਕਰਨੀ ਹੈ, ਜਿਵੇਂ ਵੀ ਹੋਈ ਉਵੇਂ ਕਰ ਦਿਓ, ਪਰੰਤੂ ਇਹਨਾਂ ਜ਼ਾਲਮਾਂ ਨੂੰ, ਇਹਨਾਂ ਪਾਪੀਆਂ ਨੂੰ ਪਤਾ ਲੱਗ ਜੇ ਕਿਸੇ ਦਾ ਸ਼ੇਰ ਵਰਗਾ ਪੁੱਤ ਕਿਵੇਂ ਬਿਨਾਂ ਵਜ੍ਹਾ ਤੋਂ ਮਾਰਦੇ। ਸਾਡਾ ਕਸੂਰ ਇਹੀ ਸੀ, ਸਾਡੀ ਔਕਾਤ ਛੋਟੀ ਸੀ, ਅਸੀਂ ਵੱਡੇ ਪੈਸੇ ਕਮਾਉਣ ਲੱਗ ਗਏ, ਵੱਡੀ ਸਾਡੀ ਕਮਾਈਆਂ ਕਰਨ ਲੱਗ ਗਏ, ਦੇਸ਼ਾਂ ਵਿਦੇਸ਼ਾਂ ਸਾਡਾ ਨਾਂ ਹੋ ਗਿਆ। ਬਸ ਆਹੀ ਮੇਰਾ ਕਸੂਰ ਸੀ। ਨਹੀਂ, ਪ੍ਰਮਾਤਮਾ ਨੇ ਜਿੰਨੀ ਕੁ ਮੈਨੂੰ ਔਕਾਤ ਵੱਟਾਂ ਘੜਨ ਦੀ ਦਿੱਤੀ ਸੀ ਕਿ ਜ਼ਿਮੀਂਦਾਰ ਦੇ ਘਰੇ ਜਨਮ ਦਿੱਤਾ ਸੀ, ਜੇ ਮੈਂ ਉਹ ਪਿਤਾ ਪੁਰਖੀ ਕਿੱਤਾ ਕਰਦਾ ਰਹਿੰਦਾ, ਸ਼ਾਇਦ ਮੇਰੇ ਬੱਚੇ ਨਾ ਮਾਰਿਆ ਜਾਂਦੇ। ਆਹੀ ਗੁਨਾਹ ਮੇਰਾ ਕਿ ਮੇਰੇ ਖਾਨਦਾਨ ਨੇ ਤਰੱਕੀ ਕਰ ਲਈ।